ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਕਿ ਅੱਜ ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਰਣਜੀਤ ਸਿੰਘ ਜੀ ਬਾਠ ਜੁੜ ਚੁੱਕੇ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਜਿਮਨੀ ਚੋਣਾਂ ਨੂੰ ਲੈ ਕੇ ਕੱਲ ਵਰਕਰ ਮੀਟਿੰਗ ਰੱਖੀ ਗਈ ਹੈ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਜਿਹੜਾ ਕੱਲ ਦਾ ਇੱਥੇ ਟਾਈਮ ਰੱਖਿਆ ਵਡਾਲਾ ਬਾਂਗਰ ਮੰਡੀ ਦੇ ਵਿੱਚ, ਸਰ, ਕਿਹੜੇ ਕਿਹੜੇ ਲੀਡਰ ਸਾਹਿਬਾਨ ਸਾਡੇ ਉੱਥੇ ਪਹੁੰਚ ਰਹੇ ਨੇ?
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਕੱਲ 24 ਤਰੀਕ ਨੂੰ ਸ਼ਾਮ 4 ਵਜੇ ਵਡਾਲਾ ਬਾਂਗਰ ਫੋਕਲ ਪੁਆਇੰਟ ਤੇ ਸਾਨੂੰ ਸਾਡੀ ਪਾਰਟੀ ਵੱਲੋਂ ਸਾਨੂੰ ਮੀਟਿੰਗ ਦਿੱਤੀ ਗਈ ਹੈ ਵੱਡੀ, ਜਿਸ ਦੇ ਵਿੱਚ ਸਾਡੇ ਐਮਐਲਏ ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜੋ ਸਾਡੇ ਇਸ ਵਕਤ ਇੰਚਾਰਜ ਵੀ ਨੇ ਡੇਰਾ ਬਾਬਾ ਨਾਨਕ ਦੇ, ਉਹ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਸਾਡੇ ਸੀਨੀਅਰ ਲੀਡਰ, ਸਾਡੇ ਬੜੇ ਸਤਿਕਾਰਯੋਗ ਸਾਡੇ ਵੱਡੇ ਭਰਾ ਜੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਹੋਰ ਵੀ ਲੀਡਰ ਜਿਹੜੇ ਨੇ ਸਾਡੇ ਆ ਰਹੇ ਨੇ, ਜਿਸ ਤਰ੍ਹਾਂ ਕਿ ਅਸੀਂ ਇਨਵਾਈਟ ਕੀਤਾ ਵਾ ਪੰਚਾਇਤ ਮੰਤਰੀ ਨੂੰ, ਆਪਣੇ ਸਪੀਕਰ ਸਾਹਿਬ ਨੂੰ ਵੀ ਅਸੀਂ ਸਵੇਰੇ ਸੰਦੇਸ਼ ਦਿੱਤਾ ਸੀਗਾ ਵੀ ਤੁਸੀਂ ਵੀ ਇੱਥੇ ਜੇ ਪਹੁੰਚੋ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਸ਼ਾਮ ਤੀਕਰਾਂ ਸਾਨੂੰ ਕਲੀਅਰ ਕਰਨਾ ਵਾ ਪਹੁੰਚਣ ਵਾਸਤੇ। ਆਪਣੇ ਪੰਨੂ ਸਾਹਿਬ ਨੂੰ, ਆਪਣਾ ਰਾਜੀਵ ਸ਼ਰਮਾ ਜੀ ਨੂੰ, ਅਸੀਂ ਸਾਰਿਆਂ ਨੂੰ ਇਨਵਾਈਟ ਕੀਤਾ ਵੀ ਤੁਸੀਂ ਇੱਥੇ ਆਵੋ ਤੇ ਸਾਡੇ ਜਿਹੜੇ ਵਰਕਰ ਨੇ, ਉਹਨਾਂ ਦੇ ਨਾਲ ਤੁਸੀਂ ਆਪਣਾ ਰਾਬਤਾ ਕਾਇਮ ਕਰੋ, ਸਾਡੇ ਸਟੇਜ ਦੇ ਉੱਤੋਂ ਉਹਨਾਂ ਦਾ ਮਾਣ ਵਧਾਓ, ਆਪਣਾ ਮਾਣ ਵਧਾਓ ਆਣ ਕੇ। ਸੋ ਬੇਨਤੀ ਕਰਦੇ ਹਾਂ ਕਿ ਸਾਨੂੰ ਪਤਾ ਲੱਗਿਆ ਕਿ ਕਈ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਸਾਡੇ ਪ੍ਰੋਗਰਾਮ ਨੂੰ, ਇਸ ਨੂੰ ਫਲੋਪ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਆਪਾਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਹਾਡੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ ਨੇ, ਤੁਹਾਨੂੰ ਕਿਸੇ ਨੇ ਨਹੀਂ ਮੰਨਣਾ। ਹੁਣ ਤੁਹਾਨੂੰ ਲੋਕ ਪਰਖ ਚੁੱਕੇ ਨੇ। ਸੋ ਦੂਸਰੇ ਨੰਬਰ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਵਰਕਰ ਜਿਹਨੂੰ ਕੋਈ ਫੋਨ ਕਾਲ ਆਉਂਦੀ ਆ, ਵੀਡੀਓ ਕਾਲ ਜਾਂ WhatsApp ਕਾਲ ਆਉਂਦੀ ਆ, ਉਸ ਕਾਲ ਨੂੰ ਚੁੱਕਣ ਤੋਂ ਪਹਿਲਾਂ ਆਪਣੇ ਦੂਸਰੇ ਨੰਬਰ ਦੇ ਉੱਪਰ ਉਹਨੂੰ ਸੇਵ ਕਰੋ, ਉਹਦਾ ਵੀਡੀਓ ਬਣਾ ਕੇ, ਉਹਦੀ ਰਿਕਾਰਡਿੰਗ ਕਰਕੇ, ਉਹਦਾ ਸਕਰੀਨਸ਼ਾਟ ਲੈ ਕੇ, ਜੇ ਕੋਈ ਲਿਖਤੀ ਭੇਜਦਾ, ਉਸ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ, ਅਸੀਂ ਉਹ ਹਾਈ ਕਮਾਂਡ ਤੀਕਰਾਂ ਪਹੁੰਚਾਵਾਂਗੇ। ਜਿਹੜਾ ਬੰਦਾ ਇਸ ਤਰ੍ਹਾਂ ਦੀ ਗਲਤੀ ਕਰੇਗਾ, ਅਸੀਂ ਹਾਈ ਕਮਾਂਡ ਕੋਲ ਮੰਗ ਕਰਾਂਗੇ ਵੀ ਉਹਨੂੰ 6 ਮਹੀਨੇ ਵਾਸਤੇ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ।
ਜੀ, ਧੰਨਵਾਦ ਜੀ।